ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ J•S Dairy Farm Allowal ਵਿੱਚ। ਅੱਜ ਆਪਾਂ ਗੱਲ ਕਰਨੀ ਹੈ ਕਿ ਡੇਅਰੀ ਫਾਰਮ ਵਿੱਚ ਪੈਸਿਆਂ ਨੂੰ ਦੁੱਗਣੇ ਕਿਵੇਂ ਕਰੀਏ, ਵੀ ਜੋ ਆਪਾਂ ਇਨਵੈਸਟ ਕਰਦੇ ਹਾਂ ਉਹਨੂੰ ਦੁੱਗਣਾ ਕਿਵੇਂ ਕਰੀਏ। ਜਿਵੇਂ ਅੱਜ ਆਪਾਂ ਕੋਈ ਦੁਕਾਨ ਕਰਦੇ ਹਾਂ, ਪਹਿਲੇ 2-3 ਸਾਲ ਹਰੇਕ ਦੁਕਾਨਦਾਰ ਨੂੰ ਉਹਦੇ ਵਿੱਚ ਪੈਸਾ ਪਾਉਣਾ ਪੈਂਦਾ, ਚਾਹੇ ਉਧਾਰ ਪੈ ਜਾਂਦਾ, ਚਾਹੇ ਉਹਦੀ ਕੁਆਂਟਿਟੀ ਵਧਾਉਣੀ ਪੈਂਦੀ ਹੈ ਮਾਲ ਦੀ। ਉਹਨੂੰ ਪਤਾ ਲੱਗਦਾ ਰਹਿੰਦਾ ਵੀ ਇਹ ਚੀਜ਼ਾਂ ਦੀ ਡਿਮਾਂਡ ਹੈ, ਤਾਂ ਉਹ ਚੀਜ਼ਾਂ ਨਵੀਆਂ ਪਾਉਣੀਆਂ ਪੈਂਦੀਆਂ ਨੇ। ਇਸ ਕਰਕੇ 2 ਸਾਲ ਪਹਿਲੇ ਦੁਕਾਨ ਹੋਵੇ, ਚਾਹੇ ਖੇਤੀ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ, ਉਹ ਪੈਸਾ ਉਹ 'ਚ ਇਨਵੈਸਟ ਕਰਨਾ ਪੈਂਦਾ। ਹੁਣ ਆਪਾਂ ਨੇ ਤਿੰਨ ਚਾਰ ਪਸ਼ੂ ਖਰੀਦ ਲਏ ਲੱਖ ਲੱਖ ਰੁਪਈਏ ਦੇ, ਆਪਾਂ ਉਹਨਾਂ ਨੂੰ 3 ਤੋਂ 6 ਲੱਖ ਰੁਪਈਆ ਕਿਵੇਂ ਬਣਾਉਣਾ, ਅੱਜ ਆਪਾਂ ਇਹਦੇ ਬਾਰੇ ਦੱਸਾਂਗੇ ਤੁਹਾਨੂੰ। ਜਦੋਂ ਤੁਸੀਂ ਕਿਸੇ ਵੀ ਪਸ਼ੂ ਦੀ AI ਕਰਾਉਣੀ ਹੈ ਤਾਂ ਆਪਾਂ ਨੇ ਵਧੀਆ ਨਸਲ ਦਾ ਸੀਮਨ ਲਵਾਉਣਾ, ਵਧੀਆ ਕੰਪਨੀ ਦਾ ਸੀਮਨ ਲਵਾਉਣਾ, ਤਾਂ ਕਿ ਜਿਹੜਾ ਆਉਣ ਵਾਲਾ ਬੱਚਾ ਆਵੇ ਉਹ ਵਧੀਆ ਆਵੇ, ਉਹਦੀ ਕੁਆਲਿਟੀ ਵਧੀਆ ਹੋਵੇ, ਉਹਦੀ ਬਰੀਡਿੰਗ ਵੈਲਿਊ ਵਧੀਆ ਹੋਵੇ, ਉਹਦਾ ਦੁੱਧ ਦੇਣ ਦੀ ਸ਼ਮਤਾ ਜ਼ਿਆਦਾ ਹੋਵੇ ਤੇ ਲੌਂਗ ਟਾਈਮ ਦੁੱਧ ਦੇਵੇ। ਹੁਣ ਆਪਾਂ ਨੂੰ ਕਿਵੇਂ ਪਤਾ ਲੱਗੂ ਕਿ ਕਿਹੜੇ ਸਾਨ੍ਹ ਦੇ ਬੱਚੇ ਵੱਧ ਦੁੱਧ ਦਿੰਦੇ ਨੇ? ਹੁਣ ਕਈ ਕੰਪਨੀਆਂ ਨੇ ਜਿਵੇਂ ABS, CRI, ਸੈਗ, ਵਰਲਡ ਵਾਈਡ। ਇਹਨਾਂ ਦਾ ਕੁਛ ਸੀਮਨ ਤਾਂ ਬਹੁਤ ਜ਼ਿਆਦਾ ਮਹਿੰਗਾ, ਸੈਕਸ ਸੀਮਨ 8000 ਦਾ ਵੀ ਵਰਲਡ ਵਾਈਡ ਦਾ, ਬਾਕੀ 2200, 1500 ਇੱਕਣ ਵੀ ਰੇਟ ਹੈਗੇ ਨੇ, 4500 ਵੀ ਆ। ਤੇ ਆਪਾਂ ਸੈਕਸ ਸੀਮਨ ਨਾ ਲਾਓ, ਜੇ ਸੈਕਸ ਸੀਮਨ ਲਾਉਣਾ ਵੀ ਹੈ ਤਾਂ ਸੈਗ ਦਾ ਲਾ ਲਓ, ABS ਦਾ ਲਾ ਲਓ, ਇਹਨਾਂ ਦੇ 1500 ਦੀ ਰੇਂਜ 'ਚ ਵਧੀਆ ਬੁੱਲ ਨੇ। ਤੇ ਵਰਲਡ ਵਾਈਡ ਦਾ ਸੀਮਨ ਥੋੜ੍ਹਾ ਜਿਹਾ ਮਹਿੰਗਾ। ਹੁਣ ਅੱਜ ਜੇ ਤੁਹਾਡੇ ਕੋਲ 80,000 ਰੁਪਏ ਦੀ ਗਾਂ ਹੈ, ਜੇ ਤੁਸੀਂ ਵਧੀਆ ਸੀਮਨ ਲਾ ਕੇ ਗਾਹਾਂ ਨੂੰ ਤੁਹਾਡੇ ਕੋਲ ਵੱਛੀ ਆ ਜਾਂਦੀ ਹੈ ਤੇ ਤੁਸੀਂ ਉਹਨੂੰ 2 ਸਾਲ ਵਿੱਚ ਤਿਆਰ ਕਰ ਲੈਂਦੇ ਹੋ, ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਪਹਿਲੇ ਮਹੀਨੇ ਇਹ ਫੀਡ ਪਾਉਣੀ ਹੈ, ਦੂਜੇ ਮਹੀਨੇ ਇਹ, 24 ਮਹੀਨੇ ਦੇ ਅੰਦਰ ਅੰਦਰ ਤੁਹਾਡੀ ਵੱਛੀ ਸੂ ਪੈਣੀ ਹੈ, ਤੁਹਾਡੇ ਇੱਕ ਤੋਂ ਦੋ ਨਗ ਹੋ ਜਾਣੇ ਨੇ। ਜਿਹੜੀ ਤੁਹਾਡੀ ਉਹ ਵੱਛੀ ਹੋਊਗੀ, ਜੇ ਤੁਹਾਡੀ ਗਾਂ 80,000 ਦੀ ਹੈ ਤਾਂ ਉਹ ਵੱਛੀ ਤੁਹਾਡੀ 1.5 ਲੱਖ ਰੁਪਏ ਦੀ ਹੋਊਗੀ। ਤੁਹਾਡੇ ਡੇਅਰੀ ਫਾਰਮ 'ਚ ਜਿਹੜੀ ਪੈਸਾ ਲਾਇਆ ਸੀ ਤੁਸੀਂ, ਉਹਦੀ ਆਪੇ ਗਰੋਥ ਹੋ ਗਈ, ਕਿਉਂਕਿ ਨਾਲ ਤੁਹਾਡੀ 2 ਸਾਲ 'ਚ 1.5 ਲੱਖ ਰੁਪਏ ਦੀ ਵੱਛੀ ਹੋ ਗਈ, 75,000 ਰੁਪਏ ਸਾਲਾਨਾ ਤੁਹਾਡੀ ਇਨਕਮ ਵੱਧ ਗਈ। ਜੇ ਦੁੱਧ 'ਚੋਂ ਤੁਹਾਨੂੰ ਚਾਰ ਪੈਸੇ ਘੱਟ ਵੀ ਬਚਣਗੇ ਤਾਂ ਜਿਹੜੀ ਬਰੀਡ ਹੈ, ਬਰੀਡ ਨਾਲ ਤੁਸੀਂ ਵੱਧ ਪੈਸਾ ਕਮਾ ਸਕਦੇ ਹੋ।
ਹੁਣ ਆਪਾਂ ਕਈ ਵਾਰੀ ਕੀ ਸੋਚਦੇ ਹਾਂ, ਅਸੀਂ ਵੀ ਪਹਿਲਾਂ ਸੋਚਦੇ ਸੀ, ਡਾਕਟਰ ਨੂੰ ਫੋਨ ਕਰਤਾ ਵੀ ਸਾਡੇ ਜੀ ਗਾਂ ਮੱਝ ਬੋਲੀ ਹੋਈ ਆ, ਉਹਦੀ AI ਕਰ ਦਿਓ। ਉਹ ਕਹਿੰਦਾ ਠੀਕ ਹੈ ਜੀ, ਮੈਂ ਇੰਨੇ ਵਜੇ ਆਊਂਗਾ, ਤੁਹਾਡੀ AI ਕਰ ਦੂੰਗਾ। ਆਪਾਂ ਉਹਨੂੰ ਇਹ ਨਹੀਂ ਪੁੱਛਿਆ ਵੀ ਭਾਈ ਤੂੰ ਕਿਹੜੇ ਸਾਨ੍ਹ ਦਾ ਟੀਕਾ ਲਾਵੇਂਗਾ, ਕਿਹੜੀ ਕੰਪਨੀ ਦਾ ਟੀਕਾ ਲਾਵੇਂਗਾ ਜਾਂ ਉਹਦਾ ਦੁੱਧ ਦਾ ਰਿਕਾਰਡ ਕੀ ਹੈ। ਡਾਕਟਰ ਆਉਂਦਾ, ਟੀਕਾ ਲਾਉਂਦਾ ਅਤੇ ਸਟਰਾ ਵਗੈਰਾ ਵੀ ਆਪਾਂ ਕਦੇ ਨਹੀਂ ਪੁੱਛਿਆ ਵੀ ਜਿਹੜੀ ਸਟਰਾ ਏ ਉਹ ਭਾਈ ਕਿੱਥੇ ਆ, ਤਾਂ ਕਿ ਆਪਾਂ ਦੇਖ ਸਕੀਏ ਵੀ ਵਾਕਈ ਸੀਮਨ ਓਰੀਜਨਲ ਹੈ ਜਾਂ ਕਿਤੇ ਡੁਪਲੀਕੇਸੀ ਤਾਂ ਨਹੀਂ ਹੈਗੀ। ਉਹ ਲਾ ਕੇ ਮੁੜ ਜਾਂਦਾ। ਪਹਿਲਾਂ ਵੀ ਆਪਣੀ ਮੱਝ 60,000 ਦੀ ਤੀ, ਜਿਹੜੀ ਉਦੋਂ ਕੱਟੀ ਵੱਛੀ ਆਪਾਂ ਨੇ 3, 4, 5 ਸਾਲ 'ਚ ਪੈਦਾ ਕੀਤੀ, ਤਿਆਰ ਕੀਤੀ, ਉਹ ਵੀ 60-70 ਹਜ਼ਾਰ ਦੀ ਰਹਿ ਜਾਂਦੀ ਹੈ। ਇਸ ਕਰਕੇ ਆਪਣਾ ਮਕਸਦ ਸਿਰਫ ਵੱਡੇ ਡੇਅਰੀ ਫਾਰਮਾਂ ਨੂੰ ਦੱਸਣਾ ਨਹੀਂ, ਆਪਣਾ ਜਿਹਦੇ ਕੋਲ ਇੱਕ ਗਾਂ ਏ, ਇੱਕ ਮੱਝ ਹੈ, ਦੋ ਗਾਵਾਂ ਨੇ, ਚਾਰ ਗਾਵਾਂ ਨੇ, ਉਹਨਾਂ ਤੱਕ ਆਪਣੀ ਵੀਡੀਓ ਪਹੁੰਚਾਉਣ ਦਾ ਮਕਸਦ ਹੈ, ਤਾਂ ਕਿ ਸਹੀ ਸੁਨੇਹਾ ਜਾ ਸਕੇ ਵੀ ਭਾਈ ਐਸ ਐਸ ਨੰਬਰ ਦੇ ਸੀਮਨ ਨੂੰ ਵਰਤੋ। ਜਿਵੇਂ ਹੁਣ ਸਰਕਾਰੀ ਸੀਮਨ ਆਇਆ ਹੋਇਆ 40432 ਸੈਗ ਦਾ, ਹਰੇਕ ਡਿਸਪੈਂਸਰੀ 'ਚ ਆਇਆ ਹੋਇਆ, ਅਤੇ ABS ਦੇ ਵੀ ਬਹੁਤ ਬੁੱਲ ਨੇ, ਉਹ ਵੀ ਤਕਰੀਬਨ ਸਸਤਾ ਵੀ ਹੈਗਾ, ਉਹਨਾਂ 'ਚ 50-60 ਰੁਪਏ ਦਾ ਸਟਰਾ ਵੀ ਹੈਗਾ। ਜੇ ਆਪਾਂ ਬਾਹਲੇ ਪੈਸੇ ਨਹੀਂ ਲਾਉਣੇ, 200 ਰੁਪਈਆ ਤੁਹਾਡਾ ਜਿਹੜਾ ਡਾਕਟਰ ਉਹਨਾਂ ਨੂੰ ਲਵਾਈ ਦਾ ਦਿਓ, 50-60 ਰੁਪਏ ਦਾ ਸਟਰਾ ਆ ਜਾਂਦਾ, ਉਹ ਲਵਾਓ। ਉਹਦੇ ਨਾਲ ਵੀ ਕਮ ਸੇ ਕਮ ਉਹ 60,000 ਵਾਲੀ ਤੁਹਾਡੀ ਲੱਖ ਰੁਪਏ ਦੀ ਅਗਲੀ ਵੱਛੀ ਤਿਆਰ ਹੋਊਗੀ ਜਾਂ ਤੁਸੀਂ ਉਹਨੂੰ ਵੇਚੋਗੇ, ਕਿਉਂਕਿ ਉਹਨਾਂ ਦੇ ਥਣਾਂ ਦੀ ਦੂਰੀ, ਉਹਨਾਂ ਦੀ ਬਾਡੀ ਬਣਤਰ, ਉਹਨਾਂ ਦੀ ਬਰੀਡ ਆਪ ਬੋਲੂਗੀ। ਜਦ ਵੀ ਕਿਸੇ ਤੁਸੀਂ ਵਪਾਰੀ ਨੂੰ ਜਾਂ ਕਿਸੇ ਵੀ ਬੰਦੇ ਨੂੰ ਵੇਚੋਗੇ, ਉਹ ਆਪ ਤੁਹਾਨੂੰ ਪੇਮੈਂਟ ਕਰੂਗਾ ਉਹਦੀ ਬਰੀਡ ਦੇਖ ਕੇ। ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਜਿਹੜਾ ਆਉਣ ਵਾਲਾ ਸਮਾਂ ਹੈ, ਜਿਹੜਾ ਵੀ ਬੰਦਾ ਬਰੀਡ 'ਤੇ ਕੰਮ ਕਰੂਗਾ, ਚਾਹੇ ਉਹ ਖੇਤੀ ਕਰਦਾ, ਚਾਹੇ ਉਹ ਦੁਕਾਨਦਾਰੀ ਕਰਦਾ, ਉਹ 'ਚ ਧਿਆਨ ਦਊਗਾ, ਚਾਹੇ ਕੋਈ ਵੀ ਕੰਮ ਕਰਦਾ, ਜਿਹੜਾ ਉਹ 'ਚ ਧਿਆਨ ਦਊਗਾ, ਉਹਨੇ ਆਉਣ ਵਾਲੇ ਸਮੇਂ ਦੇ ਵਿੱਚ ਗਰੋਥ ਕਰਨੀ ਹੈ। ਨਹੀਂ ਤਾਂ ਫਿਰ ਕੰਮ ਛੱਡਣੇ ਹੀ ਪੈਣੇ ਨੇ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ। ਪਹਿਲੀ ਗਾਂ ਵੀ 8 ਕਿਲੋ ਦੁੱਧ ਦਿੰਦੀ ਸੀ, ਆਪਾਂ 4 ਸਾਲ ਬਾਅਦ ਤੁਹਾਡੀ ਉਹਦੀ ਵੱਛੀ ਵੀ 8 ਕਿਲੋ ਦੁੱਧ ਦਿੰਦੀ ਹੈ। ਤੁਸੀਂ ਉਹਦੀ ਬਰੀਡ ਨੂੰ ਗਰੋ ਤਾਂ ਕਰ ਨਹੀਂ ਸਕੇ, ਕਰ ਤਾਂ ਨਹੀਂ ਸਕੇ, ਤੁਹਾਨੂੰ ਨੌਲੇਜ ਨਹੀਂ ਹੈਗੀ। ਡੇਅਰੀ ਫਾਰਮਰਾਂ ਦਾ ਨੌਲੇਜ ਹੈ, ਉਹ PDS ਦੀਆਂ ਮੀਟਿੰਗਾਂ ਹੁੰਦੀਆਂ ਨੇ, ਉੱਥੇ ਜਾਂਦੇ ਨੇ, ਉੱਥੇ ਹੋਰ ਕਿਸਾਨਾਂ ਨੂੰ ਮਿਲਦੇ ਨੇ, ਜਿਹੜੇ ਵੱਡੇ ਫਾਰਮ ਨੇ, ਜਿਹਦੇ ਕੋਲ 10 ਗਾਵਾਂ ਨੇ, 20 ਗਾਵਾਂ ਨੇ, ਜਾਂ ਕਿਤੇ ਫੀਡ ਚੰਗੇ ਥਾਵਾਂ 'ਚ ਬਣਾਉਣ ਜਾਂਦੇ ਨੇ, ਉੱਥੋਂ ਵੀ ਇੱਕ ਦੂਜੇ ਦਾ ਨੰਬਰ ਲੈ ਲੈਂਦੇ ਨੇ, ਸੰਪਰਕ ਕਰਕੇ ਗੱਲਬਾਤ ਕਰ ਲੈਂਦੇ ਨੇ। ਪਰ ਜਿਹੜੇ 2, 4, 5, 7 ਡੰਗਰਾਂ ਵਾਲੇ ਨੇ, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਨਹੀਂ ਪਤਾ। ਸਾਡਾ ਮਕਸਦ ਉਹਨਾਂ ਤੱਕ ਇਹ ਗੱਲਾਂ ਪਹੁੰਚਾਉਣ ਦਾ ਤਾਂ ਕਿ ਉਹ ਵੀ ਕੰਮ ਨੂੰ ਛੱਡਣ ਨਾ, ਉਹ ਵੀ ਕਰਨ, ਉਹਨਾਂ ਦਾ ਵੀ ਮਨ ਕਰੇ। ਜਦੋਂ ਪੈਸਾ ਬਣੂਗਾ ਤਾਂ ਉਹਨਾਂ ਨੇ ਕੰਮ ਆਟੋਮੈਟਿਕ ਹੀ ਕਰਨਾ। ਜਦੋਂ ਪੈਸਾ ਬਣਦਾ ਕਿਸੇ ਵੀ ਕੰਮ 'ਚ ਤਾਂ ਆਪਣਾ ਮਨ ਕਰਦਾ ਉਹ ਕੰਮ ਕਰਨ ਨੂੰ। ਪੈਸਾ ਬਣਾਉਣ ਦਾ ਇੱਕੋ ਤਰੀਕਾ, ਜੇ ਤੁਸੀਂ ਪੈਸੇ ਦੁੱਗਣੇ ਕਰਨਾ ਚਾਹੁੰਦੇ ਹੋ ਡੇਅਰੀ ਫਾਰਮ 'ਚ, ਤਾਂ ਤੁਸੀਂ ਵਧੀਆ ਸੀਮਨ ਲਵਾਓ, ਵਧੀਆ ਬਰੀਡ ਪੈਦਾ ਕਰੋ, ਤੁਹਾਡੀ ਪੇਮੈਂਟ ਆ ਜਿਹੜੀ ਉਹ ਆਟੋਮੈਟਿਕ ਡਬਲ ਹੋ ਜਾਣੀ ਆ ਤੇ ਤੁਸੀਂ ਖੁਸ਼ਹਾਲ ਰਹੋਗੇ, ਚੜ੍ਹਦੀ ਕਲਾ ਰਹੋਗੇ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਜਿਹੜਾ ਵੀ ਬੰਦਾ ਕੋਈ ਵੀ ਕੰਮ ਕਰਦਾ, ਪਰਮਾਤਮਾ ਉਹਨੂੰ ਤਰੱਕੀਆਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰਹੇ ਜੀ। ਧੰਨਵਾਦ ਜੀ। ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਵੀਡੀਓ ਪਾਵਾਂਗੇ, ਮੋਹਰਾ ਮੱਝ ਵੀ ਦਿਖਾਵਾਂਗੇ, ਜਿਹਦਾ ਫਸਟ ਪਹਿਲੇ ਯਾਨੀ ਕਿ ਸੂਏ ਦਾ 16 ਲੀਟਰ ਦਾ ਰਿਕਾਰਡ ਹੈ, 10 ਚੁਆਈਆਂ ਹੋਈਆਂ ਹੋਈਆਂ ਨੇ ਨੈਸ਼ਨਲ ਡੇਅਰੀ ਡਿਪਾਰਟਮੈਂਟ ਬੋਰਡ 'ਚ। ਉਹਦਾ ਸਰਟੀਫਿਕੇਟ ਵੀ ਦਿਖਾਵਾਂਗੇ ਤੇ ਉਹਦੀ ਬਰੀਡਿੰਗ ਵੈਲਿਊ ਸਾਰਾ ਕੁਝ ਦਿਖਾਵਾਂਗੇ ਆਪਾਂ। ਪਹਿਲੇ ਸੂਏ ਚਾਰ ਦੰਦ ਝੋਟੀ ਮੋਹਰਾ 'ਚ, 16 ਲੀਟਰ ਦੁੱਧ ਤੇ ਨਾਲ ਦਾ ਸਰਟੀਫਿਕੇਟ ਸਾਰਾ ਕੁਝ ਦਿਖਾਵਾਂਗੇ, ਬਰੀਡਿੰਗ ਵੈਲਿਊ ਵਗੈਰਾ ਆਉਣ ਵਾਲੀ ਵੀਡੀਓ 'ਚ। Thank you ਜੀ।